ਮਿਲਿਆ ਤਿੰਨ ਫੜਨ ਗਏ ਐਸਆਈ ਦੀ ਘਰ ਪਹੁੰਚੀ ਮਤਕ ਦੇ ਫਤੇਗਰ ਚੂੜੀਆਂ ਤੇ ਪਿੰਡ ਪੀਲਾ ਤੇ ਜਾਂਦਾ ਸੀ ਜਾਂ ਬਾਜ ਪੁਲ ਸਬਸਰ ਪਰਮਜੀਤ ਸਿੰਘ ਪਪਾ ਮਾਰ ਮਾਰ ਰੋ ਰਹੀ ਸੀ ਪਤਨੀ ਪਿਓ ਦੀਆਂ ਗੱਲਾਂ ਯਾਦ ਕਰ ਪੁੱਤ ਦੇ ਨਿਕਲੇ ਹਨ ਜੁਕਤ ਹਮ ਦਸਤੀ ਇਹ ਕਿ ਮਤਕ ਸ਼ਹੀਦ ਹੋਏ ਪਰਮਜੀਤ ਸਿੰਘ ਐਸਆਈ ਦੀ ਬੇਟੀ ਜੋ ਵਿਦੇਸ਼ ਰਹਿੰਦੀ ਹੈ ਉਹਨਾਂ ਉਸਤੇ ਪਰ ਤੇ ਐਤਵਾਰ ਫਤਿਹਗੜ ਚੂਨੇ ਤੇ ਨਿਸ਼ਟਿਕ ਪਿੰਡ ਪੀਲਾ ਤੇ ਚਾ ਵਿਖੇ ਐਸਈ 범ਜੀਤ ਸਿੰਘ ਦਾ ਅੰਤਮ ਸੰਸਕਾਰ ਅਤੇ ਅੰਤਿਮ ਰਸਮਾਂ ਹੋਣਗੀਆਂ। ਵਿਸ਼ਵਕ ਪਰਿਵਾਰਿਕ ਮੈਂਬਰਾਂ ਨੇ ਕਿਹਾ ਕਿ ਉਹਨਾਂ ਦਾ ਜੀਟੀਯੂਟੀ ਦੌਰਾਨ ਸ਼ਹੀਦ ਹੋ ਗਿਆ ਹੈ ਤੇ ਉਸਨਾਂ ਦੇ ਜੀਨੂ ਸਰਕਾਰੀ ਨੌਕਰੀ ਅਤੇ ਉਸਦਾ ਪੰਤਾ ਮੁਆਵਜ਼ਾ ਪਰਿਵਾਰ ਨੂੰ ਦਿੱਤਾ ਜਾਵੇ। ਦਜੇ ਪਾਸੇ ਵਕ ਵਕ ਪਿੰਡ ਵਾਸੀਆਂ ਨੇ ਕਿਹਾ ਕਿ ਜੋ ਹਵਾਲਾ ਤੀਨ ਪਜ ਦੇ ਫੰਡ ਸਮੇ ਉਹਨਾਂ ਨੇ ਜਾਣਗੁਆਈ ਹੈ ਤਾਂ ਦਾ ਪੰਤਾ ਹੱਕ ਪੰਜਾਬ ਸਰਕਾਰ ਨੂੰ ਉਸਦੇ ਪਰਿਵਾਰ ਨੂੰ ਦੇਣਾ ਚਾਹਤਾ ਹੈ ਪਿਤੇ ਕਲ ਅਮਰਸਰ ਵਿਖੇ ਹਵਾਲਾ ਤੀ ਦਾ ਮੈਡੀਕਲ ਕਰਵਾਉਣ ਜਾ ਰਹੇ ਪੁਲਸ ਅਫਸਰ ਕੋਲੋਂ ਛਡਵਾ ਕੇ ਬੱਚੇ ਹਵਾਲਾ ਤੀ ਨੂੰ ਪਿੱਛੇ ਭਜਤੇ ਪੁਲਸ ਅਫਸਰ ਨੇ ਜਦ ਫੜਿਆ ਤਾਂ ਉਸ ਦਾ ਦਿਲ ਦਾ ਤौरा ਪੈਣ ਨਾਲ ਮੌਤ ਹੋ ਗਈ ਮ੍ਰਿਤਕ ਪਰਮਜੀਤ ਸਿੰਘ ਫਤਿਹਗੜ ਚੂੜੀਆਂ ਦੇ ਨਜ਼ਦੀਕ ਪਿੰਡ ਪੀਲਾ ਤੇ ਜਾ ਰਹਿਣ ਵਾਲਾ ਸੀ ਆਪਣੇ ਪਿੱਛੇ ਮ੍ਰਿਤਕ ਤੋ ਬੱਚੇ ਪਤਨੀ ਅਤੇ ਵਿਧਵਾ ਬਜ਼ੁਰਗ ਮਾਂ ਨੂੰ ਬਿਲਕਦੇ ਛੱਡ ਗਿਆ ਇਸ ਦੁਖਤੀ ਘੜੀ ਵਿੱਚ ਇਲਾਕੇ 'ਚ ਲੋਕ ਜੋਗਤੀ ਲਹਿਰ ਪਾਈ ਜਾ ਰਹੀ ਹੈ ਇਲਾਕੇ ਵਿੱਚ ਗਮਕੀਨ ਮਾਹੌਲ ਬਣਿਆ ਹੈ ਮੱਤਖ ਪਰਮਜੀਤ ਸਿੰਘ ਦੀ ਬੇਟੀ ਬਦੇਸ਼ ਰਿੰਦੇ ਹੈ ਜਿਸ ਦੀ ਉਡੀਕ ਕੀਤੀ ਜਾ ਰਹੀ ਹੈ ਤਾਂ ਜੋ ਉਸ ਦਾ ਐਤਵਾਰ ਨੂੰ ਅੰਤਮ ਸੰਸਕਾਰ ਕੀਤਾ ਜਾ ਸਕੇ ਕੋ ਦੀ ਬੇਟੀ ਹੈ ਕੋ ਬੇਟਾ ਵਾ ਤੇ ਕੋ ਦੀ ਘਰ ਦੀ ਮਾਤਾ ਵਾ ਉਹਨਾਂ ਦੇ ਨਹੀਂ ਕਮਾਈ ਦਾ ਹੋਰ ਸਾਧਨ ਕੋਈ ਨਹੀਂ ਹੈ ਜੀ ਸਿਰਫ ਨੌਕਰੀ ਹੀਗੀ ਤੇ ਜਾਂ ਇੱਕ ਕਿੱਲਾ ਜਾਂ ਡੇਢ ਕਿੱਲਾ ਲਗਭਗ ਜ਼ਮੀਨ ਹੈ ਜੀ ਅਹੀਂ ਸਰਕਾਰ ਨੂੰ ਇਹੀ ਕਹਿਣਾ ਚਾਹਾਂਗੇ ਵੀ ਵੱਧ ਤੋਂ ਵੱਧ ਇਹਨਾਂ ਦੀ ਮਦਦ ਕੀਤੀ ਹੈ ਬੱਚੇ ਨੂੰ ਨੌਕਰੀ ਦਿੱਤੀ ਜਾਵੇ ਆਪ ਜੀ ਨੂੰ ਪਤਾ ਵਾ ਕਿ ਉਹ ਇੱਕ ਮੁਜਰਮ ਨੂੰ ਫੜਦਾ ਜਿਹੜਾ ਵਾ ਉਹਨੇ ਸ਼ਹਾਜ ਦਾ ਜ਼ਮ ਪੀਤਾ ਵਾ ਤੇ ਜਿਹੜੀ ਸਰਕਾਰ ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰੇ ਤੇ ਤਾਂ ਜੋ ਕਿਉਂਕਿ ਉਹਨਾਂ ਦੀ ਉਮਰ ਵੀ ਜਿਹੜੀ 71 ਦਾ ਜਨਮ ਹੈ ਜੀ ਉਹਨਾਂ ਦਾ ਤੇ ਕੋਈ ਵੀ ਉਹਨਾਂ ਨੂੰ ਕਿਸੇ ਕਿਸਮ ਦਾ ਵੀ ਕੋਈ ਐਬ ਨਸ਼ਾ ਵਗੈਰਾ ਕੋਈ ਨਹੀਂ ਸੀ ਕਰਦੇ ਅਗੇ ਉਹ ਆਮ ਜਿੱਦਾਂ ਹੀ ਆਂ ਐ ਗੁਰਸਿੱਖਿਆਂ ਤੇ ਉਸ ਤਰ੍ਹਾਂ ਹੀ ਉਹਨਾਂ ਅੰਮ੍ਰਿਤ ਨਹੀਂ ਛਕਿਆ ਸਾਰਾ ਉਹਨਾਂ ਦਾ ਗੁਰਸਿੱਖਾਂ ਮੰਗਦਾ ਸੀਗਾ ਸਿਸਟਮ ਮੇਰੇ ਵਿਆਹ ਤੋਂ ਪਹਿਲਾਂ ਦੀ ਦੂਰ ਕਰਦੇ ਮੇਰੇ 27 ਸਾਲ ਵਿਆਹ ਨੂੰ ਮੈਰਜ ਆ ਹੋਏ ਲੱਗਦਾ ਸਾਡੀ ਥੋੜੇ ਦਿਨ ਪਹਿਲੇ ਮੇਰੇ ਤਾਂ ਉਸ ਸਰਾਕਾ ਵਰਗਲੀ ਉਹ ਜਾਣ ਲੱਗਿਆ ਕਿਹੜੀਆਂ-ਕਿਹੜੀਆਂ ਗੱਲਾਂ ਕਰਦੇ ਪਰਿਵਾਰਕ ਗੱਲਾਂ ਇਹ ਵੀ ਸਾਰੇ ਉੱਟੇ ਪਾਣੀ ਪੀਤਾ ਰੋਟੀ ਪਣੀ ਚਾਹ ਪਣੀ ਪੀ ਕੇ ਤਿਆਰ ਹੋ ਕੇ ਚੱਲ ਗਏ ਸਾਨੂੰ ਕਹਿੰਦੇ ਬਾਅਦ ਵਿੱਚ ਆਜੋ ਆਈਆਂ ਚੱਲ ਗਏ ਬਾਅਦ ਵਿੱਚ ਤੇ ਜਾਂਦੇ ਮੇਰਾ ਕੰਨ ਨਾਲ ਲੈ ਕੇ ਆਜੋ ਹੀ ਲਾ ਗਿਆ ਔਰ ਕੋਈ ਗੱਲ ਨਹੀਂ ਕੀਤੀ ਬੱਚਿਆਂ ਦੇ ਹੀ ਵੀ ਚਲੋ ਗੁੜੀਆ ਦੇ ਬਾਹਰ ਹੀ ਆ ਆਪਣੀ ਜਗ੍ਹਾ ਬੱਚਾ ਹੀ ਆ ਇਹਦਾ ਹੀ ਸੋਚਦੇ ਆਹੀ ਵਿਚਾਲੇ ਵੀ ਬਾਹਰ ਚਲ ਜੇ ਵੀ ਰਹੀਂ ਵੀ ਚਲ ਜਣਾ ਹੀ ਹੈ। ਤੁੰਦ ਲਈ ਆਪੇ ਵੇਖਾ ਕਰਾ ਆਪੇ ਘੰਟੇ ਦੇ ਬਿਨਾ ਕੁਝ ਦਿਖਦਾ ਹੀ ਨਹੀਂ। ਜਦੋਂ ਮੈਂ ਮਿਲਣ ਜਾਂਦਾ ਹੈ ਡਿਊਟੀ ਤੋਂ ਛੱਡਣ ਜਾਂਦਾ ਹੈ ਆਉਂਦੇ ਹਾਂ ਛੱਡਣ ਨੂੰ ਲੰਦਾ ਹੀ ਕਿ ਠੰਡ ਬੜੀ ਮੈਂ ਕਹਾ ਪਾਪਾ ਨਹੀਂ ਜਾਣਾ ਇਦਾਂ ਕਿ ਮੈਂ ਛੱਡ ਕੇ ਉਹਨਾਂ ਕੋਈ ਗੱਲ ਨਹੀਂ ਕਹਿੰਦੇ ਚੱਲ ਠੀਕ ਹੈ ਮੈਂ ਛੱਡ ਕੇ ਉਹਨਾਂ ਗੱਡੀ ਵੀ ਨਹੀਂ ਚਲਾਉਣ ਦੇਣੀ ਮੈਂ ਕਹਾ ਠੰਡ ਬੜੀ ਪੈਂਦੀ ਐ ਮੈਂ ਕਿਤੇ ਵੱਜ ਜੂਗੀ ਤੇ ਉਹ ਗੱਲਾਂ ਕਰਦੇ ਹੁਣ ਅੱਜ ਮੈਂ ਉੱਥੇ ਗਿਆ ਅੱਜ ਉੱਥੇ ਗਿਆ ਅਰ ਮੈਂ ਆਪਣੇ ਮਤਲਬ ਦੋਸਤਾਂ ਨਾਲ ਇੱਥੇ ਗਿਆ ਸਾਰਾ ਗੱਲਾਂ ਕਰਦੇ ਹੁਣ ਸਾਡੇ ਰਾਹ ਚ ਹੀ ਜਾਂਦੇ ਆਂ ਕਰਦੇ ਹੁਣ ਆਜ ਆ ਕੰਮ ਐ ਹੁਣ ਅੱਜ ਇੱਥੇ ਜਾਣਾ ਹੈ ਸਾਰਾ ਇਹ ਗੱਲਾਂ ਕਰਦੇ ਹੁਣ ਆਂ ਇਹੀ ਹੋਈ ਉਹਨਾਂ ਨੂੰ ਮਤਲਬ ਵੀ ਮੈਂ ਫੌਰਨ ਚੱਲ ਜਾ ਤਾਂ ਉਹਨਾਂ ਦਾ ਇਹ ਪਲਾਨ ਵੀ ਉਹਨਾਂ ਦਾ ਵੀਜ਼ਾ ਲੱਗਾ ਸਾਰਾ ਕੁਝ ਹੋਇਆ ਵੀ ਅਸੀਂ ਵੀ ਨਾਲੇ ਸਾਰੇ ਚੱਲ ਜੀਏ ਤੇ ਉਹਨਾਂ ਦਾ ਇਹ ਵੀ ਮੈਂ ਮਤਲਬ 1-2 ਸਾਲ ਹੋਰ ਨੌਕਰੀ ਕਰਨੀ ਫਿਰ ਮੈਂ ਛੱਡ ਦੇਣੀ। ਇਹੀ ਉਹਨਾਂ ਦਾ ਪਲਾਨ। ਮਤਲਬ ਮੈਂ ਰੋਟੀ ਦੇਣ ਜਾਣ ਡਿਆ ਸੀ ਉਹਨਾਂ ਨੂੰ ਮਤਲਬ ਦੁਪਹਿਰ ਵਾਲੀ ਤੇ ਮੈਂ ਉੱਥੇ ਮਤਲਬ ਚੌਂਕੀ ਦੇ ਲੱਗੇ ਪਹੁੰਚਿਆ ਤੇ ਉੱਥੇ ਉਹਨਾਂ ਦਾ ਫੋਨ ਆ ਗਿਆ ਵੀ ਪਾਪਾ ਠੀਕ ਨਹੀਂ ਤੁਹਾਡੇ ਤੇ ਹਸਪੀਟਲ ਦਾਖਲਿਆ।